ਇਨਕਲਾਬ ਜਿੰਦਾਬਾਦ।
ਇਧਰੋਂ ਪਾਕਿਸਤਾਨ ਦੀ ਹੱਦ ਹੈ ਤੇ ਇਧਰੋਂ ਹਰਿਆਣਾ ਦੀ ਹੱਦ। ਕਿਸਾਨ ਪਰੇਸ਼ਾਨ ਹੈ, ਬਹੁਤ ਦੁਖੀ ਹੈ ਕਿਸਾਨ। ਉਹ ਕੇਂਦਰ ਤੱਕ ਆਪਣੀਆਂ ਮੰਗਾਂ ਰੱਖਣਾ ਚਾਹੁੰਦਾ ਹੈ, ਪਰ ਹੁੰਦਾ ਕੀ ਹੈ, ਹਰਿਆਣਾ ਸਰਕਾਰ, ਉੱਥੋਂ ਦੀ ਪੁਲਿਸ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇ ਰਹੀ। ਹੱਦੋਂ ਵੱਧ ਜ਼ੁਲਮ ਹੋ ਰਹੇ ਨੇ ਕਿਸਾਨਾਂ ਤੇ। ਬਹੁਤ ਪਰੇਸ਼ਾਨੀ ਨੂੰ ਝੇਲਦੇ ਹੋਏ ਕਿਸਾਨਾਂ ਨੇ ਅੱਜ ਕੀਤਾ ਹੈ ਰੇਲ ਰੋਕੋ ਅੰਦੋਲਨ।
ਜਿੰਦਾਬਾਦ।
ਪਿੰਡਾਂ 'ਚ ਵੀ ਬੰਦ ਕਰਾਓ ਤੁਸੀਂ। ਤੇ ਜੇ ਕੱਲ੍ਹ ਦੇ ਦੂਸਰਾ ਬੰਦ ਨੇ ਬਹੁਤ ਦੂਰ ਰਸ ਸਿੱਟੇ ਕੱਢਣੇ ਆ, ਤੇ ਹੋ ਸਕਦਾ 16 ਤੋਂ ਬਾਅਦ ਆਪਦੀਆਂ ਤਿਆਰੀਆਂ ਵੀ ਰੱਖੋ, ਸਾਨੂੰ 2020 ਵਾਲਾ ਅੰਦੋਲਨ ਹੀ ਵਿੱਢਣਾ ਪੈਣਾ। ਕਿਉਂ MSP ਦਾ ਕਾਨੂੰਨ ਅਸੀਂ ਬਣਾਵਾਂਗੇ। ਹੋਰ ਮੰਗਾਂ ਤੇ ਵੀ ਉਹ ਕਹਿੰਦੇ ਕਮੇਟੀਆਂ ਬਣਾ ਕੇ ਜਲਦੀ ਕਾਨੂੰਨ ਬਣਾਵਾਂਗੇ, ਲੇਕਿਨ ਉਹ ਲਾਰੇ ਹੀ ਰਹੇ।
ਪਰ ਹੁਣ ਸਾਡੇ ਕਿਸਾਨਾਂ ਦਾ ਰਾਹ ਕਿਉਂ ਰੋਕਦੀ ਹੈ ਸਰਕਾਰ? ਇਹ ਸਰਕਾਰ ਦੇ ਅੱਗੇ ਅਸੀਂ ਹੱਥ ਨਹੀਂ ਜੋੜਦੇ, ਧੱਕਾ ਕਰਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ MSP ਦੀਆਂ ਮੰਗਾਂ ਨੇ, ਜੋ ਸਾਡੀਆਂ 2021 ਵਿੱਚ ਮਨਜ਼ੂਰ ਕੀਤੀਆਂ ਸਨ, ਅੱਜ ਉਹਨਾਂ ਨੂੰ ਬਹਾਲ ਕੀਤਾ ਜਾਵੇ। ਜੇ ਪੰਜਾਬ ਵਿੱਚ MSP ਨਾ ਰਹੀ ਤਾਂ ਆਪਾਂ ਸਾਰਿਆਂ ਨੇ ਕੰਗਾਲ ਹੋ ਜਾਣਾ। ਮੇਰੇ ਨਾਲ
ਪੂਰੀ ਤਰ੍ਹਾਂ ਮੈਂ ਸਮਝਦਾ ਸਭ ਤੋਂ ਵੱਡਾ ਜਿਹੜਾ ਬਿਜ਼ਨਸ ਸਮਝਦੇ ਆ, ਉਹ ਖੇਤੀ ਨੂੰ ਸਮਝਦੇ ਆ, ਤਾਂ ਹੀ ਲਗਾਤਾਰ ਉਹਨਾਂ ਦੀਆਂ ਸਾਡੀਆਂ ਜ਼ਮੀਨਾਂ ਤੇ ਹੱਕ ਹੈ। ਸਾਥੀਓ, ਤੁਹਾਨੂੰ ਚਾਹੇ ਜਿੰਨਾ ਮਰਜ਼ੀ ਲਾਲਚ ਦਿੱਤਾ ਜਾਵੇ, ਅੱਜ ਗੱਲ ਕਰੀਏ ਪਿੰਡ ਲਾਲੋਵਾਲੀ ਦੇ ਕੋਲ 600 ਏਕੜ ਜਿਹੜੀ ਜ਼ਮੀਨ ਹੈ ਔਰ ਸਾਡੀ ਜਿਹੜੀ ਆਮ ਕੀਮਤ ਤੋਂ 4 ਗੁਣਾ ਵੱਧ ਉਹ ਕਿਸਾਨਾਂ ਨੂੰ ਜਿਹੜੀ ਦੇ ਰਹੇ ਹੈ। ਸਾਥੀਓ, 600 ਕਿੱਲਾ ਜ਼ਮੀਨ ਬੜੀ ਮਾਇਨੇ ਰੱਖਦੀ ਹੈ। 600 ਕਿੱਲਾ ਜ਼ਮੀਨ ਜਿਹੜੀ ਹੈ, ਉਹ ਜੇ ਉਹਨਾਂ ਕੋਲੇ ਚਲੀ ਜਾਂਦੀ ਹੈ ਤਾਂ ਪਿੱਛੇ ਕਿਸਾਨਾਂ ਦੇ ਕੋਲ ਕੀ ਬਚੂਗਾ? ਨਾਲ ਇਤਿਹਾਸ ਗਵਾਹ ਰਿਹਾ ਇਸ ਗੱਲ ਦਾ। ਜਦੋਂ ਜਦੋਂ ਵੀ ਰੈਵੋਲੂਸ਼ਨ ਆਇਆ, ਇਨਕਲਾਬ ਆਇਆ, ਉਦੋਂ ਉਦੋਂ ਹੀ ਜਿਹੜੇ ਦੇਸ਼ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਲੜਾਈ ਲੜੀ ਹੈ। ਕਰੀਏ, ਸ਼ਹੀਦ ਭਗਤ ਸਿੰਘ ਦੀ 23 ਸਾਲ ਦੀ ਉਮਰ ਸੀਗੀ, ਪਰ ਸ਼ਹੀਦ ਭਗਤ ਸਿੰਘ ਨੇ ਜਾਨ ਦੀ ਪਰਵਾਹ ਨਹੀਂ ਕੀਤੀ। 23 ਸਾਲ ਦੀ ਉਮਰ ਦੇ ਵਿੱਚ ਉਹ ਫਾਂਸੀ ਦਾ ਰੱਸਾ ਚੁੰਮ ਗਿਆ। ਕਿਸ ਖਾਤਰ ਚੁੰਮ ਗਿਆ? ਕਿ ਮੇਰੇ ਜਿਹੜੇ ਦੇਸ਼ ਦੇ ਜਿਹੜੇ ਲੋਕ ਹੈ, ਉਹ ਆਜ਼ਾਦੀ ਦਾ ਨਿੱਘ ਮਾਣ ਸਕਣ, ਆਜ਼ਾਦੀ ਦਾ ਸੁੱਖ ਮਾਣ ਸਕਣ, ਆਪਦੇ ਜਿਹੜੇ ਜਮਹੂਰੀਅਤ ਦੇ ਹੱਕ ਹੈ ਉਹਨਾਂ ਨੂੰ ਪ੍ਰਾਪਤ ਕਰ ਸਕਣ। ਪਰ ਅੱਜ ਬੜੀ ਦੁੱਖ ਦੀ ਗੱਲ ਹੈ, ਅਸੀਂ ਕਹਿੰਦੇ ਹਾਂ ਭਗਤ ਸਿੰਘ ਜੰਮੇ ਜ਼ਰੂਰ, ਪਰ ਜੰਮੇ ਗੁਆਂਢੀਆਂ ਦੇ ਘਰੇ, ਸਾਡੇ ਘਰੇ ਭਗਤ ਸਿੰਘ ਨਾ ਜੰਮੇ। ਆਹ ਹਾਲਾਤ ਹੋਏ ਪਏ ਆ। ਨੌਜਵਾਨੋ, ਇਹ ਤੁਹਾਡੇ ਮੋਢਿਆਂ ਤੇ ਹੁਣ ਜਿਹੜਾ ਜ਼ਿੰਮੇਵਾਰੀ ਹੈ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਹੈ, ਇਸ ਜ਼ਿੰਮੇਵਾਰੀ ਨੂੰ ਸੰਭਾਲੋ ਜੇ ਪੰਜਾਬ ਨੂੰ, ਜੇ ਦੇਸ਼ ਨੂੰ ਬਚਾਉਣਾ ਹੈ ਤਾਂ।
ਸਾਡੇ ਜਿਹੜੇ ਕਿਸਾਨ ਸਾਥੀ ਨੇ, ਚਾਹੇ ਉਹਨਾਂ ਦੀ ਸੋਚ ਕੁਝ ਅਲੱਗ ਔਰ ਸਾਡੀ ਅਲੱਗ ਹੋਵੇਗੀ, ਪਰੰਤੂ ਸਾਡਾ ਜਿਹੜਾ ਮਾਰਗ ਹੈ ਨਾ, ਉਹ ਇੱਕ ਹੀ ਹੈ। ਜੇਕਰ ਫਾਜ਼ਿਲਕਾ ਨੂੰ ਆਪਾਂ ਸਮਝਦੇ ਹਾਂ, ਫਾਜ਼ਿਲਕਾ 'ਚ ਸ਼ਹਿਰ ਇੱਕ ਹੀ ਹੈ ਔਰ ਇਸ ਨੂੰ ਸੜਕਾਂ ਤਾਂ ਕਈ ਲੱਗਦੀਆਂ ਨੇ, ਚਾਰੇ ਪਾਸੋਂ ਸੜਕਾਂ ਲੱਗਦੀਆਂ ਨੇ, ਫਾਜ਼ਿਲਕਾ ਇੱਕ ਹੀ ਹੈ। ਪਰੰਤੂ ਸਾਡੀਆਂ ਜਥੇਬੰਦੀਆਂ ਅਲੱਗ-ਅਲੱਗ ਜ਼ਰੂਰ ਨੇ। ਆਪਾਂ ਨੂੰ ਪਤਾ ਹੈ ਵੀ ਅੱਜ ਤੋਂ ਤੀਜਾ ਦਿਨ ਜੋ ਹੋ ਚੁੱਕਿਆ ਹੈ, ਜੋ ਕਿ ਉਹਨਾਂ ਦੇ ਨਾਲ ਮੋਦੀ ਸਰਕਾਰ ਜੋ ਵਰਤਾਵਾ ਕਰ ਰਹੀ ਹੈ ਜਾਂ ਹਰਿਆਣੇ ਦੀ ਸਰਕਾਰ ਜੋ ਉਹਨਾਂ ਤੇ ਤਸ਼ੱਦਦ ਕਰ ਰਹੀ ਹੈ, ਉਹਦਾ ਜਿਹੜਾ ਅਸੀਂ ਬੜੀ ਘੋਰ ਨਿੰਦਿਆ ਕਰਦੇ ਹਾਂ। ਪਰੰਤੂ ਸਾਥੀਓ, ਠੀਕ ਹੈ, ਕੱਲ ਵੀ ਅਸੀਂ ਬੁਢਲਾਡੇ ਗਏ ਸੀਗੇ, ਉੱਥੇ ਮੀਟਿੰਗ ਸੀ, ਅਸੀਂ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ। ਪਰੰਤੂ ਐਸਕੇਐਮ ਦੀ ਜੋ ਜਿਸ ਤਰ੍ਹਾਂ ਅੱਗੇ ਬੜੇ ਵਿਸਤਾਰ ਦੇ ਨਾਲ ਹਰੀਸ਼ ਜੀ ਨੇ ਦੱਸਿਆ ਸਾਰਾ ਕੁਝ ਕਿ ਮਤਲਬ ਜਿਹੜਾ ਐਸਕੇਐਮ ਦੀ ਜਿਹੜੀ ਆਪਣੀ ਨਾ ਉੱਥੇ ਜਿਹੜੀ ਨਾ ਉਹ ਚੱਲ ਰਹੀਆਂ ਨੇ, ਠੀਕ ਹੈ, ਸਾਨੂੰ ਬੜਾ ਦੁੱਖ ਦੀ ਗੱਲ ਹੈ ਕਿਉਂਕਿ ਸਾਡੇ ਕਿਸਾਨ ਵੀਰਾਂ ਦੇ ਉੱਤੇ ਬਹੁਤ ਮਾੜਾ ਉਹਨਾਂ ਨੇ ਕੀਤਾ ਹੈ। ਅੱਥਰੂ ਗੈਸ ਸੱਟ ਰਹੇ ਨੇ, ਪਾਣੀ ਦੇ ਬੌਛਾਰਾਂ ਮਾਰ ਰਹੇ ਨੇ, ਲਾਠੀ ਚਾਰਜ ਹੋ ਰਿਹਾ ਹੈ, ਬੜਾ ਕੁਝ ਹੋਇਆ ਹੈ। ਪਰੰਤੂ ਸਾਨੂੰ ਦੇਖ ਕੇ ਸਾਨੂੰ ਵੀ ਪਿੰਡਾਂ ਦੇ ਵਿੱਚ ਲੋਕ ਕਹਿੰਦੇ ਨੇ ਵੀ ਆਪਾਂ ਵੀ ਦਿੱਲੀ ਨੂੰ ਚੱਲੀਏ ਔਰ ਦਿਲ ਸਭ ਦਾ ਹੀ ਕਰ ਰਿਹਾ ਹੈ, ਦਿੱਲੀ ਜਾਣ ਨੂੰ ਸਾਰੇ ਹੀ ਤਿਆਰ ਨੇ। ਪਰ ਜਿਸ ਤਰ੍ਹਾਂ ਐਸਕੇਐਮ ਦਾ ਸੱਦਾ ਆਵੇਗਾ, ਸੰਯੁਕਤ ਮੋਰਚੇ ਦਾ ਕਾਲ ਆਉਣ ਦੀ ਦੇਰੀ ਏ, ਪਰੰਤੂ ਸਾਨੂੰ ਬਿਲਕੁਲ ਤਿਆਰ ਰਹਿਣਾ ਚਾਹੀਦਾ ਹੈ ਔਰ ਅਸੀਂ ਤਿਆਰ ਹਾਂ। ਜਿਸ ਤਰ੍ਹਾਂ ਕਿ ਛੋਟੀ ਜਿਹੀ ਕਾਲ ਦੇ ਉੱਤੇ ਤੁਸੀਂ ਸਾਥੀਓ ਪਹੁੰਚੇ ਜੇ, ਕੀ ਕਤਲੇਆਮ ਹਮਲੇ ਹੋ ਰਹੇ ਨੇ ਹਰਿਆਣੇ ਵੱਲੋਂ, ਕੀ ਉਹ ਸਾਥ ਦੇ ਰਹੇ ਨੇ? ਕੀ ਉਸ ਖੱਟੜ ਸਰਕਾਰ ਦੇ ਖਿਲਾਫ ਕੀ ਬੋਲ ਰਹੇ ਨੇ? ਇਸ ਵਾਸਤੇ ਸਾਨੂੰ ਚਾਹੀਦਾ ਹੈ, ਪੰਜਾਬ ਦੀ ਸਰਕਾਰ ਦਾ ਸਾਥ ਸਾਨੂੰ ਦੇਣਾ ਚਾਹੀਦਾ ਹੈ।
ਚੰਗੀ ਸੋਚ ਰੱਖਦੇ ਹੋ ਤੁਸੀਂ, ਦੇਸ਼ ਪੰਜਾਬ ਦੇ ਬੱਬਰ ਸ਼ੇਰ ਹੋ। ਹੁਣ ਉਦੋਂ ਕੰਮ ਥੋੜਾ ਤੱਤਾ ਮੈਨੂੰ ਲੱਗਦਾ ਪਿਆ, ਹੁਣ ਉਹ ਝਟਕਾ ਲਾਣਾ ਪਏਗਾ। ਤੇ ਕੱਲ ਲਾਇਆ ਵੀ ਇਹ ਆਪਣੇ ਕਿਸਾਨਾਂ ਨੇ। ਉਹ ਜਿਵੇਂ ਕਿਤੇ ਕਿਸਾਨ ਦੀ ਵਾਰੀ ਹੁੰਦੀ ਨਾ ਵਾਰੀ, ਉਹ ਰਾਤ ਨੀਂਦ ਨਹੀਂ ਆਉਂਦੀ। ਉਹ ਘਰ ਵਾਲੇ ਕਹਿੰਦਾ, ਚਾਹ ਬਣਾ ਕੇ ਦੇ ਜਲਦੀ, ਟਾਈਮ ਨਾਲ ਉਠਾ ਦੇਈਂ ਮੈਨੂੰ। ਆਪਣੇ ਆਪਣੇ ਬਿਸਤਰੇ ਬੁਸਤਰੇ ਜਿਹੜੇ ਹੈਗੇ ਨੇ, ਰਾਸ਼ਨ ਪਾਣੀ ਆਪਦਾ ਤਿਆਰ ਕਰ ਲਓ। ਕਦੋਂ ਵੀ ਆਪਾਂ ਨੂੰ ਆ ਸਕਦੀ ਹੈ ਕਾਲ, ਆਪਾਂ ਨੂੰ ਜਾਣਾ ਹੀ ਪੈਣਾ ਹੈ ਤੇ ਲੜਨਾ ਆਪਾਂ ਆਪਦੀ ਅਣਖ ਨੂੰ ਹੈ। ਇਸ ਧਰਤੀ ਤੇ ਕੋਈ ਵੀ ਜਾਬਰ ਆਇਆ ਹੈ, ਉਹਨੂੰ ਮੂੰਹ ਦੀ ਖਾਣੀ ਪਈ ਹੈ। ਹੁਣ ਕਰ ਦਿਓ ਹਿੰਮਤ, ਕਰ ਦੇਵਾਂਗੇ ਤੇ ਆ 3 ਕੁ ਮਹੀਨਿਆਂ ਬਾਅਦ ਇਲੈਕਸ਼ਨ ਹੈ, ਉਦੋਂ ਹਿੰਮਤ ਮਾਰ ਦਿਓ, ਇਹਨੂੰ ਬਵਾਜ ਨੂੰ ਮਗਰੋਂ ਹੀ ਲਾਹ ਦਿਓ। ਜੇ ਮੱਝ ਮਰ ਗਈ, ਚਿੱਚੜ ਖਤਮ ਹੀ ਆਪੇ ਹੀ ਹੋ ਜਾਣੇ ਨੇ। ਛੋਟੇ ਮੋਟੇ ਹੋਣਗੇ, ਉਹ ਚਲੇ ਜਾਣਗੇ ਫਿਰ ਆਪੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।